ਭਾਈ ਕਿੱਥੇ ਦੀ ਲੱਗੀ ਪੈਕਿੰਗ ਹੋਣ, ਬੜੇ ਅੱਜ ਤਾਂ ਕੱਪੜੇ ਕੁੱਪੜੇ ਲਾਏ ਜਾ ਰਹੇ ਆ ਤੈਂ।
ਭਾਈ ਚੱਲੀਏ ਆਪਣੇ ਘਰ ਨੂੰ ਹੁਣ।
ਲੈ, ਇਹ ਵੀ ਤੇਰਾ ਹੀ ਘਰ ਆ, ਇਹ ਕਿਸੇ ਹੋਰ ਦਾ?
ਨਹੀਂ, ਇਹ ਮੇਰਾ ਨਹੀਂ ਹੈਗਾ, ਹੁਣ ਮੇਰਾ ਉੱਧਰ ਆ।
ਨਾ ਨਾ ਨਾ, ਇਹ ਗੱਲ ਨਹੀਂ ਆ, ਇਹ ਵੀ ਭਾਈ ਇਹ ਸਾਰੀ ਉਮਰ ਹੀ ਰਹਿਣਾ ਤੇਰਾ ਘਰ ਇਹ।
ਹਾਂ।
ਇਹ ਤਾਂ ਰਹਿਣਾ ਸਾਰੀ ਉਮਰ ਏ, ਜਣੀ ਐ ਹੁੰਦਾ ਜਿੱਥੇ ਬੰਦਾ ਵਿਆਹ ਕੇ ਚਲ ਜਾਂਦਾ ਉਹ ਘਰ ਵਿੱਚ ਜ਼ਿਆਦਾ ਫਿਰ ਜੀ
ਹਾਂ
ਹੋਰ।
ਲੱਗਦਾ ਜਾ ਕੇ ਹੁਣ।
ਹਾਂ, ਇਹ ਵੀ ਗੱਲ।
ਮੈਂ
ਇਹ ਜੋਗੀਆਂ ਦਾ ਫੇਰਾ ਮਾਂ ਬਾਪਾਂ ਦਾ ਘਰ ਹੈ ਵੀ ਚੱਲ ਕੁੜੀ ਧੀ ਦਾ ਘਰ 24 ਘੰਟੇ ਰਹਿੰਦਾ ਸਾਰੀ ਉਮਰੇ, ਪਰ ਐ ਹੁੰਦਾ ਜਿੱਥੇ ਨਿਆਣਾ ਵਿਆਹ ਕੇ ਚਲ ਜਾਂਦਾ ਉੱਥੇ ਆਪਣੇ ਜਿੱਥੇ ਟੱਬਰ ਹੋ ਜਾਂਦਾ ਨਾ ਉੱਥੇ ਜ਼ਿਆਦਾ ਜੀ ਲੱਗਦਾ, ਉਹ ਵੀ ਘਰ ਹੋ ਜਾਂਦਾ ਭਾਈ ਆਪਣਾ।
ਹੂੰ। ਆ ਇਹ ਵੀ ਗੱਲ ਆ, ਇਹ ਵੀ ਗੱਲ ਆ ਭਾਈ, ਹਨਾ। ਤੇ ਚਲੋ ਮਾਲਕ ਰੱਖੇ ਮੰਮੀ ਕਿਰਪਾ ਭਾਈ, ਇਹ ਆਪਣੇ ਘਰਾਂ ਸੁਖੀ ਰਹਿਣ ਭੈਣਾਂ, ਹਨਾ।
ਹੋਰ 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 ਆਹੀ ਹੈ ਬਸ ਭਾਈ ਆਪਣੇ ਘਰੇ ਰਾਜੀ
ਹਾਂ
ਬਾਹਰ ਆਪਣਾ ਆ ਕੇ ਭੈਣ ਭਾਈ ਨੂੰ ਮਿਲ ਜਵੇ, ਮਾਂ ਬਾਪ ਨੂੰ ਮਿਲ ਜਵੇ, ਇੰਨਾ ਹੀ ਬਹੁਤ ਆ।
ਹਾਂ ਆਹੀ ਹੈ ਬਸ ਭਾਈ,
ਹਾਂ, ਬਿਲਕੁਲ
ਹੋਰ।
ਹੋਰ ਕਿਆ।
ਬਿਲਕੁਲ।
ਆਹ
ਤੇ ਹੁਣ ਐਤਕੀ ਫਿਰ ਦੀਦੀ ਦੇ ਸੰਧਾਰੇ ਦਾ ਮੰਮੀ ਕਿਆ ਕਰਨਾ? ਦੀਦੀ ਨੂੰ ਮੈਂ ਕਹਿੰਦਾ ਉਰੀ ਲੈ ਕੇ ਦੇ ਦੇਵਾਂ।
ਹੋਰ ਇੱਥੇ ਦੇ ਦੇ ਐਸੋ ਅੱਜ ਇਹਨੂੰ ਪਤਾ ਹੈ ਵੀ ਹੁਣ ਆ ਜਾ ਨਹੀਂ ਹੋਣਾ, ਮਜਬੂਰੀ ਨਹੀਂ ਉਦੋਂ ਦੇ ਦੂੰਗੇ
ਹਾਂ,
ਨਹੀਂ ਕਿ ਹਾਂ।
ਫੇਰ ਅਟਕ ਕੇ ਥੋੜੀ ਜਿਹੀ
ਨਹੀਂ ਸੰਧਾਰਾ ਦੇਣ ਤਾਂ ਦੀਦੀ ਨੂੰ ਜਾਣਾ ਅਸੀਂ।
ਜਾਣਾ ਹੈ।
ਲੈ ਲੈ ਲੈ, ਐਤਕੀ ਦਾ ਸੰਧਾਰਾ ਇਹ ਜਿਹਾ ਸਪੈਸ਼ਲ ਦੇਣਾ ਨਾ, ਦੇਖੀ ਸਹੀ ਤੂੰ, ਐਤਕੀ
ਅੱਛਾ ਹਾਂ
ਹਾਂ।
ਪੈਂਦੀਆਂ ਅਮਰੀਕਾ ਕੈਨੇਡਾ ਤੱਕ ਗੱਲਾਂ ਹੁੰਦੀਆਂ ਵੀ ਹਾਂ ਸੰਧਾਰਾ ਦਿੱਤਾ।
ਅੱਛਾ।
ਪੁਰਾਣੇ ਜ਼ਮਾਨੇ ਨਾਲ ਆ ਨਾ, ਪੁਰਾਣੇ ਰਿਵਾਜ ਗੱਲ ਐਤਕੀ ਸੰਧਾਰਾ ਦੇਣਾ।
ਅੱਛਾ। ਹੂੰ।
ਸਪੈਸ਼ਲ ਚੀਜ਼ ਅਸੀਂ ਦੇਖ ਕੇ ਆਏ ਹੋਏ ਆ, ਉਹ ਲੈ ਕੇ ਆਉਣੀ ਆ।
ਅੱਛਾ।
ਹਾਂ, ਉਹਦੇ ਵਿੱਚ ਸੰਧਾਰਾ ਪਾ ਕੇ ਦੀਦੀ ਨੂੰ ਦੇ ਕੇ ਆਉਣਾ।
ਅੱਛਾ
ਪੁਰਾਣੇ ਜ਼ਮਾਨੇ ਨਾਲ ਮੰਮੀ, ਦੇਖੀ ਤਾਂ ਸਹੀ ਤੂੰ ਐਨ
ਆਹਾਂ ਚੱਲ
ਪੁਰਾਣੇ ਰਿਵਾਜ ਨਾਲ।
ਪੁਰਾਣੇ ਰਿਵਾਜ ਨਾਲ।
ਉਹ ਸੋਚੂਗੇ ਵੀ ਦੇਖਦੇ ਆ ਕਿਆ ਉਹਨੂੰ ਸਾਨੂੰ ਟੈਨਸ਼ਨ
ਨਾਲੇ ਦੇਣਾ ਭਾਈ ਸੰਧਾਰਾ, ਨਾਲੇ ਦੇਣਾ ਏ ਕੱਲੀ ਕੱਲੀ ਭੈਣ ਨੂੰ ਸੱਦਾ
ਹਾਂ।
ਅੱਛਾ
ਅੱਛਾ।
ਲੋਹੜੀ ਦਾ।
ਠੀਕ ਹੈ।
ਹਾਂ, ਦੇਖੀ ਤੂੰ ਐਨ ਗੱਲਬਾਤ ਐਂਡ ਕਰਾ ਦੇਣੀ।
ਹੂੰ।
ਹੈਂ, ਸੋਚੂਗੇ ਵੀ ਆਹ ਕਿਆ ਲਈ ਆਉਂਦੇ ਆ।
ਅੱਛਾ
ਹਾਂ, ਬਾਕੀ ਭਾਈ ਆਹ ਵੀਡੀਓ 'ਚ ਵੀ ਤੁਹਾਨੂੰ ਵੀ ਭਾਈ ਸੱਦਾ ਏ, ਲੋਹੜੀ ਨੂੰ ਪਹੁੰਚਿਓ ਜ਼ਰੂਰ ਸਾਰੇ ਜਾਣੇ, ਹਨਾ।
ਚਲੋ ਦੇਖਦੇ ਆ। ਹੂੰ।
ਹੋਰ
ਤੇ ਗੱਲ ਆਏ ਆ ਵੀ ਲੋਹੜੀ ਦਾ ਜਿਹੜਾ ਹੁਣ ਪ੍ਰੋਗਰਾਮ ਆ ਆਪਣੇ, ਉਹਦੇ ਸੱਦੇ ਦੇਣ ਜਾਣਾ ਭੈਣ ਉਹਨਾਂ ਨੂੰ, ਉਹ ਸਪੈਸ਼ਲ ਬਲੌਗ ਬਣਨਾ ਦੀਦੀ।
ਠੀਕ ਹੈ।
ਹਾਂ, ਅਸੀਂ ਨਾ ਕਿਸੇ ਦੁਕਾਨ 'ਚ ਗਏ ਤੇ ਉੱਥੇ ਦੇਖ ਕੇ ਆਏ ਆਈਟਮ।
ਹੂੰ।
ਅੱਛਾ
ਅੱਛਾ, ਫਿਰ ਤੇ ਲੈ ਕੇ ਆਈ ਹੈ।
ਹਾਂ, ਦੇਖ ਕੇ ਕਿਆ ਆਏ, ਮੈਂ ਹੁਣ ਤੁਹਾਨੂੰ ਸਹੀ ਗੱਲ ਦੱਸਾਂ ਅਸੀਂ।
ਨਹੀਂ, ਫਿਰ ਪਹਿਲਾਂ ਗੱਲ ਆਏ ਦੱਸ ਤੂੰ ਮੈਨੂੰ ਵੀਡੀਓ 'ਚ ਕਿਹੜੀ 'ਚ ਦੇਖ ਕੇ ਆਏ, ਫਿਰ ਮੈਂ ਦੇਖ ਲਵਾਂ ਧਿਆਨ ਨਾਲ ਵੀਡੀਓ।
ਉਹ ਵੀਡੀਓ ਤਾਂ ਹਜੇ ਛੱਡਣੀ ਆ।
ਅੱਛਾ ਜੀ, ਛੱਡੀ ਨਹੀਂ, ਚੱਲ ਫਿਰ ਮੈਂ
ਹਾਂ।
ਅਜੇ ਛੱਡੀ ਨੀ।
ਧਿਆਨ ਨਾਲ ਦੇਖੂੰਗੀ ਵੀ ਕਿਆ ਕਿਆ ਦੇਖ ਕੇ ਆਵਾਂ।
ਦੇਖੀ ਰਜੀ ਦੇਖੀ ਦੇਖੀ ਨਿਗਾ।
ਹੂੰ।
ਇਹ ਮੇਰਾ ਲੱਡੂ।
ਤੇ ਇੱਕ ਹੋਰ ਗੱਲ ਆ ਜੀ, ਸਾਡੇ ਵਿਊਅਰਸ ਭਾਈ ਹੁਣ ਕਈ ਵਾਰ ਵੀਡੀਓ ਕੋਈ ਅੱਗੇ ਪਿੱਛੇ ਹੋ ਜਾਂਦੀ ਆ, ਤੇ ਜਿੱਦਾਂ ਹੁਣ ਅਸੀਂ ਸਵੇਰੇ ਅੱਜ ਮਾਰਨਿੰਗ 'ਚ ਵੀਡੀਓ ਪਾਈ ਤੀ ਵੀ ਜੈਸਮੀਨ ਥੋੜ੍ਹੀ ਢਿੱਲੀ ਹੈ, ਹੈ ਨਾ।
ਹਾਂ।
ਤੇ ਉਹ ਤੋਂ ਬਾਅਦ ਜਿਹੜੀ ਹੁਣ ਜੈਸਮੀਨ ਵਾਲੇ ਚੈਨਲ 'ਤੇ ਮੈਂ ਵੀਡੀਓ ਛੱਡੀ ਆ, ਉਹਦੇ ਵਿੱਚ ਅਸੀਂ ਗਏ ਹੋਏ ਤੇ ਮਾਲਾਂ, ਮਤਲਬ ਲੋਕਾਂ ਨੇ ਕਹਿਣਾ ਲੈ ਸਵੇਰੇ ਹਜੇ ਇਹ ਬਿਮਾਰ ਦੀ ਐਕਟਿੰਗ ਕਰਦੀ ਤੀ ਵੀ ਹੁਣ ਮਾਲਾਂ ਪਹੁੰਚ ਗਈ।
ਹਾਂ,
ਪਰ ਗੱਲ ਆਏ ਆ ਜੀ, ਵੀਡੀਓ ਕਈ ਵਾਰ ਇੱਕ ਦੋ ਦਿਨ ਪਹਿਲਾਂ ਦੀ ਬਣੀ ਵੀ ਹੁੰਦੀ ਆ। ਉਹ ਵੀਡੀਓ ਸਾਡੇ ਕੋਲ 2 ਕੁ ਦਿਨ ਪਹਿਲਾਂ ਦੀ ਬਣੀ ਹੋਈ ਤੀ।
ਹਾਂ।
ਐਡਵਾਂਸ ਰੱਖਣੀ ਪੈਂਦੀ।
ਐਡਵਾਂਸ ਨਹੀਂ ਦੀਦੀ, ਗੱਲ ਇੱਦਾਂ ਨਾ, ਜਿੱਦਾਂ ਹੁਣ ਮੰਨ ਲਓ ਚਾਚਾ ਜੀ ਉੱਥੇ ਉੱਦਣ ਮਾਮਾ ਜੀ ਆਏ,
ਲੈ ਪੁੱਤ ਲੈ।
ਹੂੰ।
ਮਾਮਾ ਜੀ ਘੀ ਲੈ ਕੇ ਆਏ। ਹੁਣ ਘੀ ਵਾਲੀਆਂ ਵੀਡੀਓ ਜਿਹੜੀਆਂ ਉਹਨਾਂ ਕੋਲ ਬਣੀਆਂ ਵੀਆਂ, ਹੁਣ ਜਦ ਤੱਕ ਉਹ ਆਪਣੀਆਂ ਛੱਡੂਗੇ, ਉਹਨਾਂ ਦੀਆਂ ਛੱਡ ਹੋਣੀਆਂ, ਫੇਰ ਅਸੀਂ ਛੱਡੂਗੇ।
ਹਾਂ
ਫੇਰ ਛੱਡ ਹੋ।
ਹੁਣ ਜੇ ਅਸੀਂ ਮੰਨ ਲਓ ਹੁਣ ਉਹ ਵੀਡੀਓ 'ਚ ਅਸੀਂ ਦਿਖਾਇਆ ਹੋਇਆ ਤਾਂ ਭਾਈ ਕਿਆ ਕੁਛ ਲੈ ਕੇ ਆਏ ਮਾਮਾ ਜੀ, ਹੈ ਨਾ।
ਹੂੰ ਹੂੰ।
ਹੁਣ ਜਦ ਤੱਕ ਉਹ ਆਪਣੀ ਨਹੀਂ ਵੀਡੀਓ ਛੱਡਦੇ, ਉਦੋਂ ਤੱਕ ਅਸੀਂ ਕਿੱਦਾਂ ਛੱਡ ਸਕਦੇ ਹਾਂ?
ਹਾਂ,
ਕਿਉਂਕਿ ਫਿਰ ਉਹਨਾਂ ਵਾਲੀਆਂ ਜ਼ੀਰੋ ਹੋ ਜਾਣੀਆਂ ਜਦ ਅਸੀਂ ਪਹਿਲਾਂ ਹੀ ਦਿਖਾ ਦੇਣਾ ਮਾਮਾ ਕਿਆ ਕੁਛ ਲੈ ਕੇ ਆਇਆ।
ਉਹ ਤਾਂ ਹੈ।
ਹਾਂ, ਤਾਂ ਕਰਕੇ ਵੀਡੀਓ ਅੱਗੇ ਪਿੱਛੇ ਕਰਨੀ ਪੈਂਦੀ ਸਾਨੂੰ, ਹੈ ਨਾ। ਉਹ ਵੀਡੀਓ ਤਾਂ ਹੈਗੀ ਹੈ ਪੁਰਾਣੀਓ, ਲੋਕਾਂ ਨੇ ਕਹਿਣਾ ਵੀ ਪਤਾ ਨਹੀਂ ਜਾਣ ਕੇ ਕਰਦੇ ਤੇ ਸਵੇਰੇ ਇਹ, ਪਰ ਨਹੀਂ ਜੀ, ਜੈਸਮੀਨ ਹੁਣ ਵੀ ਬਿਮਾਰ ਆ, ਢਿੱਲੀ ਆ ਥੋੜ੍ਹੀ ਜੀ, ਉਹ ਆਰਾਮ ਕਰ ਰਹੀ ਆ। ਅਤੇ ਬਾਕੀ ਚਲੋ ਮਾਲਕ ਕਰੇ ਕਿਰਪਾ, ਜਲਦੀ ਹੋ ਜਾਣਾ ਉਹਨੇ ਠੀਕ।
ਪਈ ਆ ਤਾਂ।
ਅਤੇ ਅਸੀਂ ਹੁਣ ਤਿਆਰੀਆਂ ਵੀ ਫਿਰ ਕਰਨੀਆਂ ਲੋਹੜੀ ਦੀਆਂ।
ਹੋਰ ਹੋਰ।
ਵੈਸੇ 2-3 ਦਿਨ ਤਾਂ ਲੱਗ ਜਾਣੇ ਇਹਨੂੰ ਠੀਕ ਹੋਣੇ ਨੂੰ।
2 ਕੁ ਦਿਨ ਤਾਂ ਚਲੋ।
ਹੂੰ।
ਹਾਂ, ਬਾਕੀ ਚਲੋ ਮਾਲਕ ਦੀ ਕਿਰਪਾ ਨਾਲ ਐਨਰਜੀ ਬਹੁਤ ਆ ਦੀਦੀ ਉਹਦੇ 'ਚ।
ਹਾਂ,
ਮਾੜੀ ਜੀ ਹੋ ਗਈ ਨਾ ਠੀਕ, ਉਹਨੇ ਵੀ ਨਹੀਂ ਫਿਰ ਬੈਠਣਾ। ਕਿਉਂ ਉਹਦਾ ਮੈਨੂੰ ਅੱਜੇ ਕਹੇ, ਉਹਦਾ ਮੈਨੂੰ ਅੱਜੇ ਕਹਿੰਦੀ ਤੀ, ਕਹਿੰਦੀ ਦੱਸ ਮੈਂ ਹੁਣ, ਕਹਿੰਦੀ ਕਿਆ ਕਿਆ ਸੋਚਿਆ ਵਾ ਤਾਂ।
ਚੱਲ ਪਰਮਾਤਮਾ ਵੈਸੇ ਠੀਕ ਹੋ ਜਾਵੇ ਵਧੀਆ।
ਹੁਣ ਰੱਜੀ ਦੀਦੀ ਆਈ ਵੀ ਤੀ, ਕਹਿੰਦੀ ਸੂਟ ਲੈਣਾ ਤਾਂ ਦੀਦੀ ਨੂੰ ਦਵਾਉਣਾ ਤਾਂ ਵੀ।
ਨਹੀਂ, ਮੈਂ ਹੀ ਮਨਾ ਕਰਤਾ, ਮੈਂ ਕਿਹਾ ਤੂੰ ਰਹਿਣ ਦੇ, ਇੱਕ ਨੂਰ ਸਾਡੀ ਢਿੱਲੀ ਆ, ਇੱਕ ਉਹ ਆਪ ਖੁਦ ਠੀਕ ਨਹੀਂ ਹੈਗੀ।
ਹਾਂ, ਉਹ ਫਿਰ ਕਹਿੰਦੀ ਮੈਂ ਦੀਦੀ ਨੂੰ ਸੂਟ ਦਵਾਉਣਾ ਤਾਂ ਸਗੋਂ ਨਾਲ ਹੋ ਕੇ, ਕਹਿੰਦੀ ਮੇਰਾ ਤਾਂ ਸਾਰੇ ਕਿੰਨੇ ਮੈਂ ਪਲਾਨ ਕਰਿਆ ਹੋਇਆ ਤਾਂ ਸਾਰਾ ਕੁਛ। ਉਹ ਮੈਂ ਕਿਹਾ ਚੱਲ ਕੋਈ ਨਾ, ਦੀਦੀ ਨੂੰ ਫੇਰ ਵਿੱਚ ਨੂੰ ਦੀਦੀ ਐਂ ਕਰੀ ਤੂੰ ਇੱਕ ਅੱਧਾ ਦਿਨ ਫੇਰ ਆ ਜੀ।
ਚੱਲ ਕੋਈ ਨਾ ਇਹ।
ਚੱਲ ਫੇਰ ਆ ਜਾਊਂਗੀ ਐ ਤਾਂ ਵਿੱਚ ਨੂੰ।
ਆਹੋ ਐ ਕਰ ਲਿਓ।
ਹਾਂ, ਵਿੱਚ ਨੂੰ ਤੂੰ ਆ ਜੀ ਅਤੇ ਭਾਈ ਤੁਹਾਨੂੰ ਤੁਹਾਡੀ ਪਸੰਦ ਦੇ ਸੂਟ ਦਵਾ ਦੇਣੇ।
ਮੈਂ ਸ਼ਾਇਦ 8 ਨੂੰ, 8 ਨੂੰ ਜਾਂ ਫਿਰ 9 ਨੂੰ ਆਊਂਗੀ ਮੈਂ, 9 ਨੂੰ ਆ ਜਾਊਂਗੀ ਮੈਂ ਉਰੇ।
ਤੂੰ ਐ ਕਰੀ।
9 ਨੂੰ ਆ ਜੀ, ਕੋਈ ਗੱਲ ਨਹੀਂ।
ਹਾਂ, ਫਿਰ ਦੇਖ ਲੂੰਗੇ।
ਹਾਂ।
ਫਿਰ ਮੈਂ ਸੂਟ ਸੀਨ ਮੈਂ ਆਪਣਾ ਜਾ ਕੇ ਜਿਹੜਾ ਪਾਣਾ, ਹੁਣ ਮੈਨੂੰ ਸੂਟ ਬੰਦ ਕਰਨੇ ਪੈਣੇ, ਹੁਣ ਮੈਨੂੰ ਆਪਣਾ ਹੀ ਕੱਢਣਾ ਪੈਣੇ ਆ।
<laughs> ਅੱਛਾ। ਹਾਂ, ਹਜੇ ਸੂਟ ਸਿਉਂਤਾ ਨਹੀਂ।
ਨਹੀਂ, ਫਿਰ ਤੂੰ ਐ ਕਰੀ,
ਹਜੇ ਸੀ ਨਹੀਂ ਹੋਇਆ, ਟਾਈਮ ਨਹੀਂ ਲੱਗਿਆ।
ਜੇ ਵਿੱਚ ਨੂੰ ਪਹਿਲਾਂ ਟਾਈਮ ਹੋ ਤਾਂ ਪਹਿਲਾਂ ਆ ਜੀ ਥੋੜਾ ਜਿਹਾ।
ਹਾਂ,
9 ਤੇ ਪਹਿਲਾਂ ਆ ਜੀ, ਕਿ ਐ ਵੀ ਫਿਰ ਸੂਟ ਸਾਟ ਵੀ ਲੈਣੇ ਆ, ਕੱਪੜੇ ਵੀ
ਬਿਲਕੁਲ।
ਚੱਲ ਆਏ ਇੱਕ ਨੂੰ ਆ ਜਾਊਂਗੀ ਮੈਂ ਵੀਡੀਓ ਨੂੰ, ਜਿਹੜੇ ਮੇਰੀ ਉੱਥੇ ਬਣਾਉਣੀ ਆ,
ਲੈਣੇ ਆ। ਓਏ ਓਏ ਓਏ।
ਹੂੰ ਹੂੰ ਹੂੰ
ਉੱਧਰ ਤੇ ਆ ਕੇ ਮੁੜ ਜੂੰਗੀ ਨਾ ਫਿਰ।
ਹਾਂ,
ਹੂੰ
ਤੇ ਮੈਂ ਉਹੀ ਹੈ, ਹੁਣ ਇੱਕ ਨੂੰ ਰਮਨ ਨੂੰ ਲੈ ਜਾਂਦੀ ਆ, ਸੁੱਖੀ ਨੂੰ ਛੱਡ ਜਾਂਦੀ ਆ ਉਰੇ, ਫਿਰ
ਹੂੰ।
ਸੁੱਖੀ ਨੂੰ ਛੱਡ ਜਾ।
ਨਿਆਣਿਆਂ ਦਾ ਵੀ ਔਖਾ ਹੈ ਨਾ, ਹੁਣ 2-3 ਦਿਨ ਉਹਨਾਂ ਨੇ।
ਹਾਂ, ਹੋਰ ਹੋਰ।
ਆਪਦੀ ਨਾਲੇ ਤਾਂ ਦੀਦੀ ਤੂੰ ਕਹਿੰਦੀ ਸੀ ਮੈਂ ਵੀ ਰਹਿਣ ਆਉਣਾ।
ਫਿਰ ਹੁਣ ਰਹਿ ਤਾਂ ਗਈ ਮੈਂ।
ਉਹ ਲੈ, ਇੱਕ ਦੋ ਦਿਨ ਕਾ ਹੱਦ ਹੋ ਗਈ ਦੱਸ।
ਫਿਰ ਹੁਣ ਮੈਂ ਤਾਂ ਹੀ ਆ, ਜੇ ਮੈਂ ਹੁਣ ਰਹਿ ਲਈ ਫਿਰ ਮੈਂ ਤਾਂ ਯਾਦ ਨਹੀਂ ਰਹਿ ਹੋਣਾ।
ਇਹ ਵੀ ਯਾਰ ਚੱਕਰ ਆ ਹਨਾ।
ਹੋਰ।
ਔਰ ਜਾਤਾਂ ਅਸੀਂ ਤਿੰਨੇ ਬੁਲਾਉਣੀਆਂ, ਮੀਤ ਦੀਦੀ ਨੂੰ ਵੀ ਛੁੱਟੀ ਕਰਾਉਣੀ ਇੱਕ ਦੋ ਦਿਨ ਦੀ।
ਫਿਰ ਮੇਰੇ ਕੱਪੜਿਆਂ ਦਾ ਨਾ, ਫਿਰ ਮੈਂ ਕੱਪੜੇ ਹਾਂ, ਕੋਈ ਨਾ, ਉਹਨੂੰ ਵੀ ਬੁਲਾ ਲਿਓ।
ਹਾਂ।
ਜਾ ਕੇ ਚਾਹੇ ਕਿ ਮੈਂ ਸਹੀ ਚੋਏ ਹੀ ਆਪਣੀਆਂ ਜਾ ਕੇ ਵਿੱਚ ਨੂੰ 10 ਮਿੰਟ ਲੈ ਜੇ ਕਰੂੰਗੇ ਵਿੱਚ ਨੂੰ, ਹੋਰ ਕਿਆ।
ਮੈਂ ਕਹਿਣਾ ਮੈਂ ਹਾਂ ਹੋਰ ਕਿਆ ਨਾ ਮੈਂ ਚੋਇਆ ਕਰੂੰਗਾ, ਪਰ ਉਹਦੇ ਹੱਥ ਪਈਆਂ ਵੀ ਹੋਣੀਆਂ।
ਨਹੀਂ ਚਲੋ ਉਹ ਵਿੱਚ ਨੂੰ ਛੱਡ ਚੋਇਆ ਹੀ ਕਰੇ, ਆ ਜੇ ਕਰੇ ਨਾਲੇ ਚੱਲ ਜੇ ਕਰੇ ਬੰਦਾ, 10 ਮਿੰਟ ਮੈਂ ਸਰੋਣੇ ਲੱਗਣੇ ਉਹਨੂੰ।
ਹਾਂ, ਇੱਧਰ ਮਿਲੋ ਜੀ ਸਾਡੇ ਲੰਗੂਰ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੈ
ਚੰਗੀ ਤਰ੍ਹਾਂ ਬੁਲਾਈ ਦੀ ਪੁੱਤ। ਸਤਿ ਸ੍ਰੀ।
ਉਹ ਤਾਂ ਸਾਹਮਣੇ ਦੇਖ ਕੇ ਚੰਗੀ ਤਰ੍ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਆ ਤੂੰ?
ਨਵੇਂ ਸਾਲ ਦੀ ਵਧਾਈ ਤਾਂ ਦੇ ਦੇ ਸਾਰਿਆਂ ਨੂੰ।
ਹੈਂ? ਸ਼ਰਮਾ ਗਿਆ।
ਜੱਗ ਗਿਆ।
ਹਾਂ, ਤੇ ਕੱਲ ਦੀ ਵੀਡੀਓ ਇੱਕ ਹਲਵਾਈ ਸਾਹਿਬ ਵਾਲੀ ਪਈ ਆ ਜੀ, ਉਹ ਛੱਡਾਂਗੇ ਕੱਲ ਨੂੰ, ਕਿਉਂਕਿ ਉਹਦੇ 'ਚ ਵੀ ਫਿਰ ਵਿਊਅਰਸ ਨੇ ਕਹਿਣਾ ਵੀ ਇਹਦੇ 'ਚ ਵੀ ਜੈਸਮੀਨ ਠੀਕ ਆ,
ਹਾਂ, ਇਹ ਚ ਵੀ ਜੈਸਮੀਨ ਠੀਕ ਆ।
ਇਹ ਤਾਂ
ਹਨਾ। ਉਹ ਜੈਸਮੀਨ ਵਾਲੇ ਚੈਨਲ ਤੇ ਮੈਂ ਚੜ੍ਹਾਈ ਪਈ ਆ, ਨਹੀਂ ਤਾਂ ਮੈਂ ਉਹ ਹੁਣ ਆਪਣੇ ਵਾਲੇ ਤੇ ਛੱਡ ਦੇਣੀ ਤੀ ਅੱਜ।
ਇਹ ਹੁਣ ਆਏ ਬੰਦਾ ਠੀਕ ਵੀ ਰਹਿੰਦਾ, ਬਿਮਾਰ ਵੀ ਹੋ ਜਾਂਦਾ ਏ।
ਹਾਂ, ਨਹੀਂ ਬਿਲਕੁਲ।
ਵੀ ਇਹ ਤਾਂ ਹੁਣ ਅੱਗੇ ਪਿੱਛੇ ਹੀ ਛੱਡ ਹੁੰਦੀਆਂ ਫਿਰ।
ਸਰੀਰ ਦਾ ਦੇਖੋ ਜੀ ਪਤਾ ਨਹੀਂ ਲੱਗਦਾ ਕਦ ਬੰਦਾ ਠੀਕ ਹੈ, ਕਦ ਬੰਦਾ ਬਿਮਾਰ ਹੋ ਜਾਂਦਾ।
ਹੂੰ। ਬਿਮਾਰ ਆ, ਘੜੀ ਦਾ ਨਹੀਂ ਪਤਾ ਲੱਗਦਾ।
ਹੋਰ ਘੜੀ ਦਾ ਨਹੀਂ ਪਤਾ ਲੱਗਦਾ।
ਬਿਲਕੁਲ।
ਹੁਣ ਮੇਰੇ ਵਰਗੀ ਜੇ ਮੈਂ ਇੱਕ ਚਮਚਾ ਵੀ ਦੇਗ ਦਾ ਖਾ ਲਿਆ, ਬਸ ਜਦੇ ਜਦੇ ਵੀ ਵੱਜ ਜਾਂਦਾ ਮੇਰਾ।
ਹੂੰ। ਹੂੰ। ਦੇਗ ਨਾਲ?
ਹਾਂ, ਜਿਹੜਾ ਕੜਾਹ ਆਪਾਂ ਉਹਦੇ 'ਚ ਕਰ ਨਹੀਂ ਦਿੰਦੇ, ਵਿਆਹ ਸ਼ਾਦੀ 'ਚ ਕਰ ਲੈਂਦੇ ਆ, ਪ੍ਰੋਗਰਾਮਾਂ ਪਰ ਕਰ ਲੈਂਦੇ। ਜੇ ਮੈਂ ਦੇਗ ਖਾ ਲਈ, ਬਸ ਜਦੇ ਮੇਰਾ ਸਿਰ ਉਹ ਹੋ ਜਾਂਦਾ, ਹੋ ਜਾਂਦਾ, ਦੁਖਣ ਲੱਗ ਜਾਂਦਾ, ਜਦੇ ਬੀਪੀ ਵੱਧ ਜਾਂਦਾ ਏ।
ਹਾਂ। ਹੂੰ।
ਸਹੀ ਦੇਖ ਤੇ ਹੈ
ਅੱਛਾ, ਦੇਗ ਨਹੀਂ ਖਾਣੀ।
ਦੇਗ ਤੇ ਹੀ ਹੋ ਜਾਂਦਾ ਏ।
ਦੱਸ।
ਹੋਰ ਕੋਈ ਚੀਜ਼?
ਹੋਰ ਚ ਕਿਸੇ ਤੇ ਨਹੀਂ, ਬਸ ਦੇਗ ਖਾਣ ਤੇ।
ਮੈਂ ਕੇਲਾ ਨਹੀਂ ਖਾ ਸਕਦੀ।
ਅੱਛਾ।
ਮੇਰਾ ਕੇਲੇ ਤੇ ਹੋ ਜਾਂਦਾ।
ਕਮਾਲ ਹੋ ਗਈ।
ਹੋਰ ਕੇਲਾ ਜੇ ਉਹ ਪੀ ਲਵਾਂ, ਸ਼ੇਕ ਜਿਹਾ
ਮੈਂ ਹੁਣ ਉਦਣ
ਸ਼ੇਕ।
ਬਣਾਇਆ ਵਾ ਜਾਂ ਕੇਲਾ, ਮੈਂ ਕੇਲਾ ਖਾਂਦੀ ਹੋ ਨਹੀਂ ਤਾਂ ਮੈਨੂੰ ਚੰਗਾ ਲੱਗਦਾ, ਮੈਂ ਖਾਂਦੀ।
ਜਿਹੜੇ ਸਾਡੇ ਉੱਥੇ ਸਿੰਘ ਸ਼ਹੀਦ ਆ ਹੁਣ ਦਸਵੀਂ ਨੂੰ ਮੈਂ ਗਈ ਵੀ, ਮਨਵੀਰ ਕਹਿੰਦਾ ਮੰਮੀ ਮੈਂ ਦੇਗ ਲੈਣੀ, ਉਹ ਲੈਣਾ ਪ੍ਰਸ਼ਾਦ ਜਿਹੜਾ ਬਣਾਇਆ ਹੁੰਦਾ ਹੈ ਉੱਥੇ ਰੋਟੀ ਨਾਲ, ਉਹ ਹੀ ਨਾ ਲੈ ਲਿਆ।
ਹਾਂ। ਹੂੰ।
ਮੈਂ ਨਾਲੇ ਸਿਰਫ ਇੱਕ ਚਮਚਾ ਪਵਾਇਆ ਨੇ, ਥੋੜਾ ਜਿਹਾ ਖਾਇਆ, ਅੱਧਾ ਕੁ ਚਮਚਾ ਹੋਣਾ ਮੈਂ ਕਹਿੰਦੀ।
ਹੂੰ। ਹੂੰ।
ਹੂੰ।
ਹੂੰ।
ਮੈਂ ਉਹ ਖਾ ਲਿਆ, ਇਹਨੇ ਛੱਡਤਾ, ਮੈਂ ਖਾ ਲਿਆ।
ਹੂੰ।
ਚਲ ਮੈਂ ਕਿਆ ਕਰਿਆ ਭਾਈ, ਖਾਇਆ, ਜਦ ਇੱਥੇ ਦੇ ਮੇਰੇ ਸਿਰ ਉਹ ਹੋ ਗਿਆ।
ਅੱਛਾ।
ਜਦ ਆ ਕੇ ਚੈੱਕ ਕਰਾਇਆ, ਜਦ ਤੇਰੇ ਭਾਜੀ ਨੇ ਬੀਪੀ ਵੱਧ ਗਿਆ।
ਬੀਪੀ ਵੱਧ ਗਿਆ ਹੋਣਾ ਹੈ।
ਅੱਛਾ, ਫੇਰ ਪਤਾ ਲੱਗਿਆ ਵੀ ਦੇਗ ਕਰਕੇ ਵਾਧਾ ਹੈ।
ਹਾਂ, ਹੋਰ ਵੀ ਦੇਗ ਕਰਕੇ ਉਹ ਹੁੰਦਾ।
ਹੂੰ, ਕਮਾਲ ਹੋ ਗਈ।
ਹਾਂ ਪੁੱਤ, ਹਾਂ
ਹੁਣ
ਆਹ।
ਬੱਚੇ।
ਇਹੀ ਗੱਲ ਹੈ, ਹੁਣ ਬੰਦੇ ਦਾ ਪਤਾ ਨਹੀਂ ਨਾ ਲੱਗਦਾ ਵਿੱਚ।
ਹੂੰ।
ਹੁਣ ਜਿਵੇਂ ਮੰਮੀ ਦਾ ਬੀਪੀ ਘਟਦਾ ਏ,
ਓਏ।
ਹੂੰ।
ਬਾਕੀ ਦੀਦੀ ਦਾ ਤਾਂ ਮੀ ਦੀਦੀ ਦਾ ਵੀ ਇਕਣਾ, ਮੀ ਦੀਦੀ ਦਾ, ਨਿੱਕਾ ਦੀਦੀ ਦਾ, ਸਭ ਦਾ ਘਟਦਾ, ਬਸ ਸਿਰਫ ਇੱਕ ਮੇਰਾ ਵੱਧਦਾ ਏ ਪਾਪਾ ਜੀ ਦਾ, ਕਿਉਂਕਿ ਪਾਪਾ ਜੀ ਦਾ ਵੱਧਦਾ ਏ, ਮੇਰਾ ਵੀ ਵੱਧਦਾ ਏ।
ਹੂੰ। ਹੂੰ। ਪਾਪਾ ਜੀ ਦਾ ਵਾਧਾ, ਹਾਂ।
ਮੈਨੂੰ ਆਪ ਨਹੀਂ ਤਾਂ ਉਹ ਕਹਿੰਦਾ, ਹੁਣ ਡਾਕਟਰ ਵੀ ਕਹਿੰਦਾ ਕਿਸੇ ਦਾ ਵੱਧਦਾ ਹੋਣਾ ਕਹਿੰਦਾ। ਮੈਂ ਕਿਹਾ ਡਾਕਟਰ ਸਾਹਿਬ ਕਿਸੇ ਦਾ ਵੀ ਹੁੰਦਾ। ਫਿਰ ਪਾਪਾ ਜੀ ਨੇ ਦੱਸਿਆ, ਕਹਿੰਦੇ ਮੇਰਾ ਵੱਧਦਾ। ਐਕਣਾ ਹੀ ਮੇਰੇ ਕਿਹਾ ਯਾਦ ਹੋਇਆ ਜਦ ਮੈਂ
ਹੂੰ।
ਪਾਪੇ ਦਾ ਹੁਣ ਲੱਗਿਆ ਨਾ ਵਧਣ, ਪਹਿਲਾਂ ਨਹੀਂ ਤਾਂ ਵਧਿਆ।
ਪੀਜੀਆਈ ਗਈ ਆ ਅੱਖਾਂ ਦਾ ਚੈੱਕ ਕਰਵਾਉਣ, ਉਹਨਾਂ ਨੇ ਵੀ ਜਦ ਪੁੱਛਿਆ, ਕਹਿੰਦੇ ਤੁਹਾਡੇ ਵੀ ਮੋਤੀਆ ਹੋਣਾ ਕਿਸੇ ਨੂੰ ਪਹਿਲਾਂ ਅੱਖਾਂ ਦਾ, ਵੀ ਇਹਦੇ ਕਰਕੇ ਤੁਹਾਡੇ ਉਹ ਹੈ।
ਹੂੰ। ਹਾਂ।
ਮੈਂ ਕਿਹਾ ਡਾਕਟਰ ਸਾਹਿਬ ਨਹੀਂ, ਵੀ ਸਾਡੇ ਘਰ 'ਚ ਕਿਸੇ ਨੂੰ ਵੀ ਨਹੀਂ ਹੈਗਾ ਵੀ ਇਸ ਤਰ੍ਹਾਂ।
ਹੂੰ।
ਫੇਰ ਭਾਈ ਉਹ ਕਹਿੰਦਾ ਨਹੀਂ ਵੀ ਤੁਸੀਂ ਪਤਾ ਕਰੋ, ਵੀ ਫੋਨ ਕਰੋ ਵੀ ਕਿਸੇ ਨਾ ਕਿਸੇ ਨੂੰ ਹੋਊਗਾ, ਤੁਹਾਡੇ ਦਾਦੇ ਪੜਦਾਦਿਆਂ 'ਚ ਹੋਣਾ ਕਿਸੇ ਨੂੰ।
ਹੂੰ।
ਬਾਬੇ ਦੇ ਦਾਦੀ ਨੂੰ ਹੁੰਦਾ ਮੈਨੂੰ ਲੱਗਦਾ, ਉਹ ਅੰਨੀ ਹੁੰਦੀ ਹੋਊਗੀ।
ਫੇਰ ਹਾਂ, ਦਾਦੀ ਨੂੰ,
ਅੱਛਾ, ਦਾਦੀ ਨੂੰ ਹੁੰਦਾ ਤਾਂ ਹੈ।
ਦਾਦੀ ਨੂੰ ਹੈਗਾ ਤਾਂ, ਸੱਸ ਨੂੰ, ਇਹਨਾਂ ਦੀ ਦਾਦੀ ਨੂੰ
ਦਾਦੀ ਦੀ ਅੱਖਾਂ ਦੀ ਨਿਗਾਹ ਚਲ ਗਈ ਤੀ ਨਾ।
ਅੱਛਾ।
ਨਿਗਾਹ ਚਲੀ ਗਈ ਤੀ ਉਹਦੀ।
ਫੇਰ ਭਾਈ ਪਾਪਾ ਜੀ ਨੂੰ ਮੈਂ ਮੰਮੀ ਨੂੰ ਫੋਨ ਕਰਿਆ, ਮੰਮੀ ਕਹਿੰਦੀ ਹਾਂ ਬਈ ਤੇਰੀ ਦਾਦੀ ਨੂੰ ਤਾਂ।
ਅੱਛਾ।
ਫੇਰ ਆਪਾਂ ਨੇ ਤਾਂ ਦਾਦੀ ਦੇਖੀ ਨਹੀਂ ਤੀ ਹਨਾ, ਵੀ ਮੈਨੂੰ ਕਿਆ ਪਤਾ ਤਾਂ ਵੀ ਜਦ ਮੈਂ ਸਾਨੂੰ ਪਤਾ ਹੀ ਨਹੀਂ ਤਾਂ।
ਹਾਂ, ਦੇਖੀ ਨਹੀਂ, ਹਾਂ। ਮੰਮੀ, ਦਾਦੀ ਨੂੰ ਵੈਸੇ ਕਿੰਨਾ ਕੁ ਟਾਈਮ ਹੋ ਗਿਆ?
ਪਾਪਾ ਜੀ ਵੀ ਛੋਟੇ ਹੀ ਤੇ।
ਛੋਟ 6 ਮਹੀਨੇ ਨਾ, 6 ਸਾਲ ਦਾ ਤਾਂ।
ਪਾਪਾ ਜੀ।
ਹੋਰ ਜਦ ਪੂਰੀ ਹੋ ਗਈ ਤੀ।
ਬੱਲਾ ਬੱਲਾ ਬੱਲਾ।
ਹੋਰ ਬੀਬੀ ਨੂੰ ਉਹਨੇ ਪਾਇਆ ਦੋਨਾਂ ਨੇ।
ਤਾਂ ਹੀ ਨਹੀਂ ਹਾਂ, ਦਾਦਾ ਜੀ ਨੇ ਤਾਂ ਦੀਦੀ ਤੁਹਾਨੂੰ ਤਾਂ ਦਾਦਾ ਯਾਦ ਹੋਣਾ ਹੈ ਨਾ?
ਹੋਰ ਕੀ, ਇਹਨਾਂ ਤਾਂ ਯਾਦ ਹੈ, ਤੂੰ ਵੀ 6 ਮਹੀਨੇ ਦਾ ਤਾਂ।
ਹੋਰ ਸਾਨੂੰ ਤਾਂ ਯਾਦ ਆ। ਤੂੰ ਰੋੜਨ ਲੱਗਿਆ ਤਾ ਜਦ।
ਮੈਂ ਛੋਟਾ ਤਾ।
ਰੁੜਨ ਲੱਗ ਗਿਆ ਤਾਂ।
ਅੱਛਾ।
6 ਮਹੀਨੇ ਦਾ ਰੁੜਨ ਲੱਗਿਆ ਤਾ ਜਦ।
ਦੇਖ ਕੇ ਜਾਨੀ ਤੈਨੂੰ ਵੀ ਦੇਖ ਗਿਆ।
ਹਾਂ।
ਦੋਹਾਂ ਨੂੰ ਦੇਖ ਗਿਆ।
ਹੂੰ।
ਫੇਰ ਜਦ ਭਾਈ ਉਹਨਾਂ ਨੇ ਕਹਿੰਦਾ ਦੇਖਿਆ, ਕਹਿੰਦਾ ਮੈਂ ਤੁਹਾਨੂੰ ਕਿਹਾ ਨੀ ਤੁਹਾਡੇ ਘਰ 'ਚ ਕਿਸੇ ਨੂੰ ਹੋਣਾ ਹੈ, ਕਹਿੰਦਾ ਕਿਸੇ ਨਾ ਕਿਸੇ ਅੱਗੇ ਆ ਜਾਂਦਾ ਏ ਉਹ।
ਬੰਟੀ ਨੂੰ ਵੀ, ਤੈਨੂੰ ਵੀ ਭਾਈ।
ਹਾਂ।
ਤੇ ਹੁਣ ਉਹੀ ਜਦ ਅੱਖਾਂ ਦਾ ਕਰ ਰਹੇ ਆ, ਉਹਦੇ ਵਿੱਚ ਕਾਲਾ ਮੋਤੀ ਦਾ ਦੱਸਿਆ ਤਾਂ।
ਹੂੰ।
ਹੁਣ ਦੇਖੋ, ਹੁਣ ਕਹੀ ਜਾਂਦੇ ਅੱਗੇ ਅੱਗੇ ਬੁਲਾਈ ਜਾਂਦੇ ਵੀ ਕਿਆ ਬਣਦਾ ਕਿਆ ਨਹੀਂ।
ਤੇ ਦਵਾਈ ਪਾਈ ਤੇ ਹੁਣ ਵੀ?
ਹੂੰ।
ਪਾਉਂਦੇ।
ਹੁਣ ਵੀ ਪਾਈ ਤੀ ਜਾਂ ਬੁਲਾਏ ਤਾਂ? ਅੱਛਾ।
ਦਵਾਈ ਮੈਨੂੰ ਘਰਾਂ ਵੀ ਪੈਂਦੀ ਹੈ, ਭਰਨ ਵੀ
ਅੱਛਾ।
ਤੇ ਦੀਦੀ ਨੇ ਜਾਣਾ ਤਾਂ ਜੀ ਸਾਡੇ ਨਾਲ ਹਜੂਰ ਸਾਹਿਬ ਉਦਣ, ਪਰ ਅਪਾਇੰਟਮੈਂਟ ਮਿਲੀ ਹੋਈ ਤੀ ਭਾਈ ਹਨਾ ਉੱਥੇ ਅੱਖਾਂ, ਹਾਂ, ਅਪਾਇੰਟਮੈਂਟ ਲਈ ਹੋਈ
ਗਈ। ਹੋਰ ਅੱਖਾਂ ਦਾ ਹੀਲਾ। ਪੀਜੀਆਈ।
ਫਿਰ ਇਹਨੇ ਉੱਥੇ ਜਾਣਾ ਤਾਂ
ਤੀ।
ਫਿਰ ਆਏ ਨਾ,
ਤਰੀਕ ਤੀ ਤਾਂ।
ਹੂੰ।
ਕਿਉਂਕਿ ਜਿੱਦਣ ਮੈਂ ਗਈ ਤੀ ਤੂੰ ਕਹਿੰਦਾ ਦੀਦੀ ਫੇਰ ਕਰ ਲੂੰਗੇ ਫਲਾਣਾ, ਇੰਨਾ ਘੁੰਮਣ ਘਮਾਰੂਗਾ ਪਿਆ ਵਿਚਾਰਿਆਂ ਨੂੰ ਇੱਕ ਨੂੰ।
ਹੂੰ।
ਉਹ ਕਹਿੰਦੇ ਸਾਡਾ ਵੀ ਇੱਕਣੇ ਵੀ ਨਾ ਸਾਨੂੰ ਡੇਟ ਦੇ ਦਿੰਦੇ ਵੀ ਇੰਨੀ ਤਰੀਕ ਨੂੰ ਆ ਜਿਓ। ਹੁਣ ਸਾਨੂੰ ਲਾਈਨਾਂ 'ਚ ਨਹੀਂ ਨਾ ਲੱਗਣਾ ਪੈਂਦਾ ਉੱਥੇ ਜਾ ਕੇ, ਲਾਈਨਾਂ 'ਚ ਨਹੀਂ ਲੱਗਣਾ ਅਸੀਂ ਜਾ ਕੇ ਵੀ ਹਾਂ ਆਪਣੀ ਪਰਚੀ ਕਟਾਣੀ ਆ, ਉਹ ਕਰਨਾ, ਆਹ ਕੰਮ ਨਹੀਂ, ਅਸੀਂ ਸਿੱਧਾ ਡਾਕਟਰ ਕੋਲ ਜਾਣਾ।
ਹੂੰ। ਹੂੰ।
ਬਸ ਉਹਨਾਂ ਨੇ ਹਾਕ ਆਪਣੇ ਆਪ ਹੀ ਮਾਰਨੀ, ਨੰਬਰ ਬੋਲ ਦੇਣਾ ਵੀ ਇੰਨੇ ਨੰਬਰ ਮਰੀਜ਼ ਆ ਜਾਓ ਇੱਥੇ ਅੰਦਰ, ਬਸ ਉੱਥੇ ਤੇ ਜਾ ਕੇ ਟੈਸਟ ਟੂਸਟ ਲਿਖੇ ਵੇ।
ਹੂੰ। ਜਾ ਕੇ ਮਤਲਬ ਜਿੰਨੇ ਨੰਬਰ ਆਪਣਾ ਕਮਰਾ ਏ, ਉਨੇ ਨੰਬਰ ਉਹਦੇ ਬਾਹਰ ਬਹਿ ਜਾਣਾ।
ਹੂੰ, ਬਾਹਰ ਬਹਿ ਜਾਣਾ।
ਹੁਣ ਅੱਛਾ, ਅੰਦਰ ਤੋਂ ਹੀ ਆਵਾਜ਼ ਆਉਣੀ।
ਪਹਿਲਾਂ ਤਾਂ ਉਹਨੇ ਟੈਸਟ ਲਿਖੇ ਵੇ ਹੋਣਗੇ, ਉਹਦੇ ਮੂਹਰੇ ਬਾਹਰ ਬੈਠਣਾ, ਉੱਥੇ ਅਸੀਂ ਕੁਝ ਨਹੀਂ ਦੇਣਾ, ਉਹਨੇ ਆਪੇ ਐਂਟਰੀ ਚੜਾਈ ਵੀ ਹੁੰਦੀ ਵੀ ਆਹ ਬੰਦੇ ਤੁਸੀਂ ਅੱਜ ਆਹ ਟੈਸਟ ਕਰਨੇ ਆ।
ਹੂੰ। ਅੱਛਾ, ਸਿਸਟਮ ਇਹ ਸਾਰਾ ਚੇਂਜ ਕਰਤਾ।
ਹਾਂ ਸਾਰਾ ਹੀ। ਫਿਰ ਉੱਥੇ ਅੱਖਾਂ ਦੇ ਇਹ
ਹੂੰ।
ਅੱਛਾ, ਅੱਖਾਂ ਵਾਲਾ ਹੀ ਆ ਸਿਸਟਮ ਇਕੱਲਾ।
ਅੱਖਾਂ ਵਾਲਾ ਹੀ ਆ, ਹੋਰ ਪਾਸੇ ਨਹੀਂ ਇਸ ਤਰ੍ਹਾਂ ਹੈਗਾ। ਫਿਰ ਪਹਿਲਾਂ ਉੱਥੇ ਜਾ ਕੇ ਖੜ ਜਾਣਾ, ਉਹ ਤੋਂ ਬਾਅਦ ਜਦ ਉੱਥੇ ਟੈਸਟ ਹੋ ਗਏ, ਬਸ ਜਾ ਕੇ ਡਾਕਟਰ ਦੇ ਕਮਰੇ ਮੂਹਰੇ ਬਹਿ ਜਾਣਾ, ਉੱਥੇ ਆਪੇ ਹਾਕ ਪੈ ਜਾਣੀ ਆ।
ਠੀਕ ਆ, ਠੀਕ ਆ। ਹੂੰ। ਅੱਛਾ।
ਹੂੰ।
ਅੱਛਾ।
ਵੀ ਜਿੱਕਣ ਹੁਣ ਆਪਾਂ ਨੂੰ ਲਾਈਨਾਂ 'ਚ ਨਹੀਂ, ਪਹਿਲਾਂ ਉਹਦੇ 'ਚ ਲਾਈਨਾਂ 'ਚ ਲੱਗਣਾ ਪੈਂਦਾ ਏ,
ਆਪੇ।
ਹੂੰ ਹੂੰ ਹੂੰ।
ਉਹ ਕੰਮ ਨਹੀਂ ਮੇਰਾ ਹੈਗਾ।
ਹਾਂ ਪੁੱਤ ਸੋਹਣਿਆ।
ਅੱਛਾ।
ਇਹ ਬਸ ਉਹਦੇ 'ਚ ਲਾਈਨਾਂ 'ਚ ਲੱਗਣਾ ਪੈਂਦਾ, ਜਿੱਕਣਾ ਕਿ ਹੁਣ ਆਪਾਂ ਨੇ ਟੈਸਟ ਕਰਵਾਉਣੇ ਆ, ਟੈਸਟਾਂ ਪਰ ਹੁੰਦਾ ਨਾ ਵੀ ਬੈਠੋ ਤੁਹਾਨੂੰ ਇੰਨੇ ਤੱਕ ਉਹਦੇ ਤੱਕ ਵਾਰੀ ਆਊਗੀ, ਇੰਨੇ ਤੱਕ ਆਊਗੀ, ਇਸ ਤਰ੍ਹਾਂ ਦਾ।
ਠੀਕ। ਹੂੰ ਹੂੰ।
ਫਿਰ ਤਾਂ ਹੀ ਫਿਰ ਉਹ ਉੱਤਣ
ਠੀਕ ਆ।
ਲੈ ਪੁੱਤ, ਬੈਠਾ ਬੈਠਾ ਹੋ ਬੈਠਾ ਮੇਰਾ ਪੁੱਤ।
ਵਿਚਾਰੇ ਪਤਾ ਨਹੀਂ ਕਿੱਥੇ ਤੇ ਆਏ ਵੇ, ਦੂਰ ਤੇ ਆਏ ਵੇ, ਤੇ ਉਹਨਾਂ ਦਾ ਨਾ ਕਹਿੰਦੇ ਸਾਡਾ ਇੱਕ ਦਿਨ ਦਾ ਫਰਕ ਪੈ ਗਿਆ,
ਹੂੰ।
ਹੂੰ।
ਕੋਈ ਮਰਗਤ ਹੋ ਗਈ ਉਹਨਾਂ ਦੇ ਘਰ 'ਚ, ਉਹ ਆਏ ਨਹੀਂ, ਮੁੜ ਕੇ ਡਾਕਟਰ ਦੇਖਣ ਨਾ।
ਹਾਂ।
ਅੱਛਾ।
ਦੱਸ।
ਉਹਦਾ ਆਪਰੇਸ਼ਨ ਲਿਖਿਆ ਵਾ ਤਾਂ।
ਬੱਲੇ, ਪੈ ਗਿਆ ਪੰਗਾ।
ਫੇਰ।
ਦੇਖਿਆ ਹੀ ਨਹੀਂ ਉਹਨੂੰ।
ਅੱਛਾ।
ਕਹਿੰਦੇ ਨਾ, ਕਹਿੰਦੇ ਜਦ ਤੁਹਾਡਾ ਠੀਕ ਹੋ ਹੁਣ ਦੁਬਾਰਾ ਉਹ ਕਰੋ।
ਦੱਸ। ਸਾਰਾ ਮਤਲਬ ਦੁਬਾਰਾ ਡੇਟ ਲੈਣੀ ਪੈਣੀ।
ਸਾਰਾ ਟ੍ਰੀਟਮੈਂਟ ਦੁਬਾਰਾ ਹੋਣਾ ਤਾਂ ਉਹਨਾਂ ਦਾ।
ਟਰੀਟਮੈਂਟ।
ਹਾਂ।
ਕਿੰਨਾ ਪੈ ਜਾਂਦਾ ਹੈ।
ਹਾਂ।
ਫੇਰ ਤਾਂ ਹੀ ਤਾਂ ਮੈਂ ਨਹੀਂ ਗਈ, ਮੈਂ ਕਿਹਾ ਹੁਣ ਮੇਰਾ ਤਾਂ ਬਹੁਤ ਉਹ ਕੰਮ ਵਧਿਆ ਵਾ ਤਾਂ ਫੇਰ ਕਾਹਨੂੰ।
ਇੱਧਰ ਮਿਲੋ ਸਾਡੇ ਲੱਡੂ ਨੂੰ, ਇਹ ਸਾਡੀ ਕਾਤੋ ਨੂੰ।
ਇਹ ਲੈ, ਇਹ ਲੈ, ਇਹ ਲੈ।
ਅੱਗਨ ਓਏ, ਇਹ ਅੱਗ ਓਹੋ।
ਆਏ ਗੁੱਸਾ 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 ਗੁੱਸਾ
ਨਹੀਂ, ਜਦ ਚੱਲ
ਹੋਰ ਜਦੇ ਛੱਡ ਜਾਂਦੀ ਜਦੇ।
ਗੁੱਸਾ ਗੁੱਸਾ ਗੁੱਸਾ।
ਫੇਰ।
ਬਹੁਤ ਗੁੱਸਾ ਆਉਂਦਾ ਮੈਨੂੰ ਭੱਜੇ ਨੂੰ।
ਦੀਦੀ, ਹੁਣ ਤੇਰੇ ਪਥਰੀ ਵਾਲਾ ਦਰਦ ਕਿਵੇਂ, ਠੀਕ ਆ?
ਹਾਂ, ਉਹ ਨਹੀਂ ਉੱਠਿਆ ਹੈਗਾ।
ਮੁੜ ਕੇ ਨਹੀਂ ਉੱਠਿਆ ਹੈ?
ਨਾ, ਉੱਥੀ ਤੇ ਆਏ, ਠੀਕ ਆ ਹੁਣ।
ਉੱਥੀ ਤੇ ਆਰਾਮ ਆਇਆ?
ਉਹ ਵੀ ਕਰਾ ਲਿਆ, ਅਲਟਰਾਸਾਊਂਡ ਵੀ ਕਰਾ ਲਿਆ ਸੀਗਾ।
ਕਿ ਜਾਤੇ ਬਾਅਦ ਵੀ ਮੈਨੂੰ ਕਈ ਫੋਨ ਆ ਲਏ ਉਹਦਾ ਬਾਈ ਦਾ ਉਹ, ਮੈਂ ਕਿਹਾ ਬਾਈ ਵੀ ਹੁਣ ਨੰਬਰ ਦਾ ਮੈਨੂੰ ਵੀ ਨਹੀਂ ਯਾਦ, ਵੀਡੀਓ ਕੱਢ ਕੇ ਦੇਖ ਲਓ।
ਨਹੀਂ, ਵੀਡੀਓ 'ਚ ਉਹਨਾਂ ਨੂੰ ਆਏ ਕਹਿ ਦੋ ਨਾ ਵੀ ਸ਼ੇਰੇ ਪੰਜਾਬ ਢਾਬਾ ਏ ਸਨੇਟੇ।
ਹਾਂ, ਸਨੇਟੇ।
ਸਨੇਟੇ।
ਹਾਂ, ਸਨੇਟੇ ਸ਼ੇਰੇ ਪੰਜਾਬ ਢਾਬਾ, ਉਹਦੇ ਇੱਕ ਪੈਟਰੋਲ ਪੰਪ ਪਹਿਲਾਂ ਜੇ ਸਨੇਟੇ ਦਾ ਆਉਂਦਾ, ਆਪਾਂ ਸਨੇਟੇ 'ਚ ਐਂਟਰ ਕਰਦੇ ਆ, ਉਹ ਛੱਡਣਾ, ਉਹ ਤੇ ਅਗਲੇ ਪੈਟਰੋਲ ਪੰਪ ਪਰੇ ਬੈਠਦਾ ਉਹ ਭਾਈ, ਪੈਂਚਰ ਲਗਾਉਂਦਾ ਵਿਚਾਰਾ।
ਅੱਛਾ।
ਹਾਂ, ਦੇਸੀ ਦਵਾਈ ਦਿੰਦਾ ਉਹ।
ਸਨੇਟੇ।
ਹਾਂ, ਵੀ ਸ਼ੇਰੇ ਪੰਜਾਬ ਢਾਬਾ ਏ ਉਹਦੇ ਸਾਹਮਣੇ ਹੀ।
ਹੂੰ। ਮਤਲਬ ਇੱਕ ਵਾਰ ਜਾਏ ਤੇ ਆਰਾਮ ਆ ਗਿਆ ਤਾਂ?
ਹਾਂ, ਇੱਕੋ ਵਾਰੀ ਪਾ ਉਹਨੇ ਇਕੱਠੀ ਹੀ ਦੇਤੀਆਂ ਮੈਨੂੰ।
ਹੂੰ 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 ਹੂੰ
ਵੈਸੇ ਤਾਂ ਉਹ ਆਪਣੀ
ਅੱਛਾ।
ਹੂੰ।
ਹਾਂ।
ਮਰਜ਼ੀ ਹੈ ਆਪਣੀ ਵੀ ਜਿੱਕਣਾ ਜੇ ਚਾਰ ਉਹ ਪੁੜੀਆਂ ਲੈਣੀਆਂ ਤਾਂ, ਜੇ ਇਕੱਠੀ ਉਹ 8 ਦਿਨ ਦੀ ਲੈਣੀ ਤਾਂ ਇਕੱਠੀ ਉਹ।
ਹੂੰ। ਹੂੰ।
ਇਸ ਤਰ੍ਹਾਂ ਦੇ।
ਆ ਤੁਸੀਂ ਮੈਂ ਕਹਿੰਦਾ 8 ਦਿਨ ਦੀ ਲਿਆਏ ਤੇ।
ਅਸੀਂ 8 ਦਿਨ ਦੀ ਲੈ ਤਾਂ ਇੱਕ ਪੁੜੀ 100 ਰੁਪਏ ਦਿੰਦਾ ਉਹ।
ਅੱਛਾ।
ਡੇਢ ਕੁ ਚਮਚਾ ਹੁੰਦਾ ਜਾਣੀ ਕਿ ਉਹਦੇ ਚ ਬਸ।
ਹੂੰ।
ਔਰ ਲੈਣੀ ਵੀ ਲਿਮਕੇ ਨਾਲ ਆ।
ਲਿਮਕੇ ਨਾਲ, ਹਾਂ।
ਲਿਮਕੇ ਨਾਲ ਲੈਣੀ ਆ।
ਮਤਲਬ ਮੁੜ ਕੇ ਨਹੀਂ ਮਤਲਬ ਦਰਦ ਉੱਠਿਆ।
ਇੱਧਰ ਦੇਖ ਲੈ,
ਮੁੜ ਕੇ ਨਹੀਂ।
ਇੱਧਰ ਦੇਖ ਲੈ।
ਅੱਛਾ, ਜਿੱਕਣਾ ਕਿ ਮਤਲਬ ਉਹਨਾਂ ਨੇ ਹੋਰ ਵੀ ਸਾਨੂੰ ਕਈ ਉਹਨਾਂ ਦਾ ਦੱਸਿਆ ਤਾਂ ਬਿਮਾਰੀਆਂ ਦਾ।
ਹੂੰ।
ਜੇ ਕਿਸੇ ਭੈਣ ਦੇ ਕਹਿੰਦਾ ਵੀ ਬੱਚਾ ਨਹੀਂ ਹੋਇਆ ਵਾ, ਠਹਿਰਦਾ ਨਾ ਹੋਵੇ ਜਾਂ ਕੋਈ ਵੀ ਪ੍ਰੋਬਲਮ ਹੋਵੇ, ਉਹਦੀ ਵੀ ਦਵਾਈ ਦਿੰਦੇ ਆ ਉਹ।
ਹੂੰ। ਅੱਛਾ।
ਹਾਂ, ਉਹਦੀ ਵੀ ਦਿੰਦੇ ਆ।
ਠੀਕ ਆ, ਠੀਕ ਆ।
ਬਾਕੀ ਹੋਰ ਪਤਾ ਨਹੀਂ ਕਾਫੀ ਦੱਸੀਆਂ ਤੇ ਉਹਨੂੰ ਹੁਣ ਯਾਦ ਨਹੀਂ ਮੇਰੇ।
ਹੂੰ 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 ਹੂੰ।
ਬਸ ਨੇੜੇ ਆ। ਬਾਕੀ ਜੇ ਕਿਸੇ ਨੂੰ ਲੋੜ ਹੋਈ ਤਾਂ ਸਾਨੂੰ ਦੱਸ ਦੇ, ਤਾਂ ਅਸੀਂ ਨੰਬਰ ਵੀ ਲਿਆ ਕੇ ਦੇ ਦੂੰਗੇ ਜੇ ਕੋਈ।
ਹੂੰ। ਨੰਬਰ ਤਾਂ ਦੀਦੀ ਵੀਡੀਓ 'ਚ ਆਪਾਂ ਦਿੱਤਾ ਹੋਇਆ।
ਹਾਂ, ਦਿੱਤਾ ਵਾ, ਹਾਂ, ਵੈਸੇ ਹਨਾ।
ਹਾਂ, ਉਹ ਵੀਡੀਓ 'ਚ ਆਪਾਂ ਨੰਬਰ ਪਹਿਲਾਂ ਵਾਲੀ 'ਚ ਦਿੱਤਾ ਹੋਇਆ ਏ।
ਹਾਂ ਹਾਂ।
ਤੇ ਕਿੰਨੀ ਕੁ ਦੇਰ ਹੋ ਗਈ ਵੀਡੀਓ ਨੂੰ?
ਮੈਂ ਕਹਿੰਦੀ 8-9 ਮਹੀਨੇ ਹੋ ਗਏ ਹੋਣੇ।
ਨਹੀਂ, ਇੰਨਾ ਟਾਈਮ ਤਾਂ ਨਹੀਂ ਹੋਇਆ।
ਹੈਂ? ਨਹੀਂ ਨਹੀਂ, ਹੋ ਗਏ ਹੋਣੇ ਆ।
ਨਹੀਂ,
ਹਾਂ।
4-5 ਕੁ ਮਹੀਨੇ ਹੋ ਗਏ।
ਅੱਠ ਨੌ ਮਹੀਨੇ ਕਿਤੇ, ਤਿੰਨ ਚਾਰ ਕੁ ਮਹੀਨੇ, ਚਾਰ ਪੰਜ ਕੁ ਮਹੀਨੇ ਹੋਏ ਹੋਣੇ ਬਸ।
ਨਾ, ਹਾਂ, 3 ਮਹੀਨੇ ਕਿੰਨੇ ਦੀ? 3 ਮਹੀਨੇ ਦੇ ਤਾਂ ਹਰ ਗੁਣੇ ਹੋ ਜਾਣਾ।
ਆਹੋ, ਫਿਰ ਤਿੰਨ ਦੀ ਹੋਊਗੀ, ਹੋਈ ਆ।
ਫੇਰ
5-6 ਮਹੀਨਿਆਂ ਦੀ ਲਾ ਲਓ।
6-7 ਮਹੀਨੇ ਦਾ ਹੋ ਗਏ।
ਹਾਂ, 5-6 ਮਹੀਨੇ ਤੇ ਭਾਈ 5-6 ਮਹੀਨੇ।
ਹਾਂ, ਕਿਉਂਕਿ 4 ਮਹੀਨੇ, 3-4 ਮਹੀਨੇ ਪਹਿਲਾਂ ਹੀ ਉੱਠਿਆ ਤਾਂ ਦਰਦ ਮੇਰੇ।
ਹੂੰ। ਆਹੋ, 5-6 ਮਹੀਨੇ ਹੋ ਗਏ।
ਹਾਂ, ਹੋ ਗਏ।
ਚਲੋ ਜੇ ਕੋਈ ਪੁੱਛੂਗਾ ਭਾਈ ਇਸ ਵੀਡੀਓ 'ਚ ਤਾਂ ਆਪਾਂ ਲਿੰਕ ਸੈਂਡ ਕਰ ਦੂੰਗੇ ਉਹਨਾਂ ਨੂੰ ਵੀਡੀਓ ਦਾ, ਹਨਾ।
ਆਪਾਂ ਹਾਂ।
ਵੀਡੀਓ 'ਚ ਆਪਾਂ ਐਡਰੈਸ ਵੀ ਸਾਰਾ ਚੰਗੀ ਤਰ੍ਹਾਂ ਦੱਸਿਆ ਹੋਇਆ ਏ।
ਭਾਈ ਆਪਣਾ ਅਸੀਂ ਐਡਰੈਸ ਵੀ ਦੱਸਤਾ ਸੀ, ਐਡਰੈਸ ਹੋਰ ਕੋਈ ਨਹੀਂ, ਉਹ ਉਹਨਾਂ ਦੀ ਭਾਈ ਦੇ ਡਾਕਟਰ ਉਹਦੀ ਉਹ ਦੁਕਾਨ ਆ ਵਿਚਾਰੇ ਦੀ, ਪੈਂਚਰ ਲਗਾਉਂਦਾ ਉਹ, ਸਰਦਾਰ ਬੰਦਾ ਏ ਦਾੜੀ ਵਾਲਾ।
ਹੂੰ।
ਵੀ ਰੋਡਾ ਵੀ ਨਹੀਂ ਹੈਗਾ ਅਗਲੇ ਨੂੰ ਜਾਣ ਪਛਾਣ ਦਾ, ਰੋਡਾ ਚਿੱਟੀ ਦਾੜੀ ਆ ਉਹਦੇ, ਸਰਦਾਰ ਬੰਦਾ ਏ।
ਹੂੰ।
ਤੇ ਸ਼ੇਰੇ ਪੰਜਾਬ ਢਾਬਾ ਏ ਜੀ ਉਹਦੇ ਸਾਹਮਣੇ।
ਹੂੰ। ਸ਼ੇਰੇ ਪੰਜਾਬ ਢਾਬਾ।
ਹਾਂਜੀ, ਉੱਤੇ ਪਹਿਲਾ ਪੈਟਰੋਲ ਪੰਪ ਛੱਡ ਕੇ ਦੂਸਰੇ ਪਰੇ ਆ।
ਠੀਕ ਆ, ਠੀਕ ਆ। ਤੇ ਭਾਈ ਜੇ ਕਿਸੇ ਦਾ ਭਲਾ ਹੁੰਦਾ ਤਾਂ ਆਪਣਾ ਹਨਾ ਭਾਈ, ਜੇ ਕੋਈ ਜਾ ਸਕਦਾ ਤਾਂ ਜਾ ਆਵੇ, ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਆ
ਹਾਂਜੀ।
ਓਏ
ਜੇ।
ਕਿਉਂਕਿ ਮੈਂ ਪਹਿਲਾਂ ਤਾਂ ਨਹੀਂ ਦੀ ਕਲੀਅਰ ਦੱਸਦੀ ਵੀ ਚੱਲ ਅਲਟਰਾਸਾਊਂਡ ਨਹੀਂ ਤਾਂ ਨਾ ਅਸੀਂ ਕਰਾਇਆ, ਅਲਟਰਾਸਾਊਂਡ ਕਰਾ ਕੇ ਦੇਖੋ ਨਾ ਸਾਫ ਆ।
ਆਏ ਆਏ ਓਏ
ਅੱਛਾ, ਬਾਅਦ ਮੈਂ ਕਰਾ ਲਿਆ ਅਲਟਰਾਸਾਊਂਡ?
ਹਾਂ, ਹੁਣ ਕਰਾ ਲਿਆ ਅਸੀਂ।
ਅੱਛਾ।
ਤੇ ਹੋ ਗਏ ਮੈਂ ਕਹਿੰਦੀ 3-4 ਕੁ ਮਹੀਨੇ ਹੋ ਗਏ, ਐਨ ਸਾਫ ਆ ਹੁਣ, ਨਹੀਂ ਹੈਗੀ
ਗੱਲਾਂ ਵਾਲਾ।
ਅੱਛਾ, ਮਤਲਬ ਕਲੀਅਰ ਹੋ ਗਈ, ਉਹ ਨਿਕਲ ਗਈ।
ਆ। ਕਲੀਅਰ, ਹਾਂ ਕਲੀਅਰ ਹੋ ਗਈ।
ਹਾਂ,
ਕਾਹਦੇ ਵਿੱਚ ਦੀ ਭਲਾ?
ਪੀਤਿਆਂ ਚ ਦੋਨਾਂ ਚ।
ਅੱਛਾ, ਪਿੱਤੇ ਵਿੱਚ, ਗੁਰਦੇ 'ਚ।
ਗੁਰਦੇ, ਗੁਰਦਿਆਂ ਦੋਹਾਂ ਚ।
ਪਿੱਤਾ ਤਾਂ ਇੱਕੇ ਹੁੰਦਾ।
ਗੁਰਦਿਆਂ ਚ ਹਾਂ।
ਪੀਤਾ ਤਾਂ ਇੱਕ ਹੁੰਦਾ।
ਗੁਰਦੇ ਚ ਹਾਂ।
ਗੁਰਦੇ ਵਿੱਚ ਦੀ। ਅੱਛਾ, ਦੋਹੇ ਗੁਰਦਿਆਂ ਵਿੱਚ ਦੀ।
ਗੁਰਦੇ ਚ ਦੋਨਾਂ ਚ ਤੀਆਂ।
ਗੱਲਾਂ ਆਉਂਦੀਆਂ।
ਹੁਣ ਦੋਹੇ ਕਲੀਅਰ ਆ?
ਹੁਣ ਦੋਨੇ ਸਾਫ ਆ।
ਚਲੋ ਠੀਕ ਆ, ਠੀਕ ਆ ਭਾਈ, ਮਾਲਕ ਦੀ ਕਿਰਪਾ ਨਾਲ ਠੀਕ ਆ।
ਓਏ
ਬਾਕੀ ਇੱਕ ਦੋ ਪ੍ਰੋਬਲਮ ਹੋਰ ਤੀ, ਉਹ ਵੀ ਠੀਕ ਹੈ।
ਅੱਛਾ।
ਹਾਂ, ਉਹਨੇ ਪਹਿਲਾਂ ਹੀ ਸਾਨੂੰ ਦੱਸਤਾ ਤਾ ਵੀ ਜਿਹੜੀ ਇਹ ਅਲਟਰਾਸਾਊਂਡ 'ਚ ਤੁਹਾਡੀ ਪ੍ਰੋਬਲਮ ਆਈ ਵੀ ਹੈ ਨਾ, ਇਹ ਸਾਰੀ ਸਾਫ਼ ਹੋ ਜਾਣੀ ਵੀ ਠੀਕ ਹੋ ਜਾਣੀ ਹੈ।
ਹੂੰ।
ਉਹ ਠੀਕ ਹੈ।
ਠੀਕ ਆ। ਚਲੋ ਫਿਰ ਤਾਂ ਵਧੀਆ ਬੰਦਾ ਫਿਰ ਤਾਂ।
ਹੂੰ। ਕਿਉਂਕਿ ਪਾਣੀ ਦੀ ਰਸੌਲੀਆਂ ਵੀ ਹੋ ਗਈਆਂ ਨੇ ਮੇਰੇ।
ਅੱਛਾ।
ਬਾਕੀ ਇਹਦੇ 'ਚ ਹੋ ਗਈਆਂ ਨੇ, ਗੁਰਦੇ 'ਚ ਹੋ ਗਈਆਂ ਤੀਆਂ।
ਆ ਇੱਧਰ
ਅੱਛਾ।
ਸਾਰਾ ਸਾਫ਼ ਆ ਹੁਣ, ਠੀਕ ਹੈ ਨਾ, ਹੁਣ ਕੋਈ ਪ੍ਰੋਬਲਮ ਨਹੀਂ ਆਈ ਹੈਗੀ।
ਚਲੋ ਮਾਲਕ ਦੀ ਕਿਰਪਾ ਨਾਲ ਭਾਈ ਠੀਕ ਆ ਸਾਰਾ ਕੁਝ ਹੈ ਨਾ।
ਆ ਦੇਖੀ ਇੱਧਰ।
ਤੇ ਜੇ ਭਾਈ ਵੈਸੇ ਤਾਂ ਚਲੋ ਲੋੜ ਕਿਸੇ ਨੂੰ ਪਵੇ ਨਾ, ਜੇ ਪਈ ਤਾਂ ਆਪਣਾ ਜ਼ਰੂਰ ਗੇੜਾ ਮਾਰਿਆ ਆਇਓ।
ਹਾਂ,
ਹੱਗੁਰ ਓਏ।
ਇੱਕ ਵਾਰੀ ਜਾ ਆਵੇ ਬੰਦਾ, ਹੋਰ ਕੀ।
ਹਾਂ।
ਓਏ ਛੋਟਿਆ, ਹਟ।
ਓ ਲੱਡੂ ਓਏ।
ਹਰਗੁਣ,
ਗੰਦਾ ਬੱਚਾ।
ਹਰਗੁਣ।
ਹਰਗੁਣ
ਗੰਦਾ ਬੱਚਾ।
ਦੇ ਗਰਦਨ ਦੇ ਘਮਾਉਂਦੀ।
ਹਾਂਜੀ। ਓ ਕਾਂਟੋ,
ਗਰਦਨ ਦੇਖ।
ਹਾਂ,
ਇਹ ਕਾਂਟੋ,
ਉਹ ਦੇਖੀ।
ਤਾਂ ਉਹ ਕਰਨਾ।
ਇਹ ਕਾਂਟੋ,
ਆਓ ਭਾਈ।
ਇਹ ਕਾਂਟੋ। ਇਹ ਲਓ ਭਾਈ, ਦੀਦੀ ਨੇ ਤਾਂ ਚੱਕ ਲਏ ਹੁਣ ਬੈਗ ਹੈਂ, ਚੱਲ ਪਈ ਪੈਕਿੰਗ।
ਦੇਖਾਂ ਭਾਈ ਵਤਨ ਜਾ ਕੇ ਹੋਰ।
ਚੱਲੀਏ ਕਹਿੰਦੀ ਆਪਣੇ ਵਤਨਾਂ ਨੂੰ।
ਹਾਂ, ਚੱਲੀਏ ਵਤਨਾਂ ਨੂੰ।
ਹੋਰ
ਆਸਾਂ ਨੂੰ ਮਾਣ ਵਤਨਾਂ ਦਾ ਹੈ, ਹਰਭਜਨ ਮਾਨ ਦਾ ਗਾਣਾ।
ਹੋਰ। ਹਾਂ।
ਨਹੀਂ ਚਲੋ ਵਧੀਆ ਗੱਲ ਆ ਜੀ, ਆਪਣੇ ਘਰ ਬਗੈਰ ਵੀ ਕੁਛ ਨਹੀਂ ਹੈਗਾ।
ਹੋਰ ਭਾਈ।
ਰਾਜੀ ਰਹਿਣ ਭਾਈ ਆਪਣੇ ਘਰਾਂ।
ਹਾਂ, ਇਹਨਾਂ ਦੀ ਆਉਂਦਿਆਂ ਦਾ ਮੂੰਹ ਦਿਖਾਵੇ, ਰੱਬ ਜਾਂਦੇ ਦੀ ਪਿੱਠ ਦਿਖਾਵੇ ਭਾਈ।
ਹਾਂ, ਇਹ ਕਹਾਵਤ ਮੈਂ ਵੀ ਬਹੁਤ ਵਾਰ ਸੁਣੀ ਆ ਹਨਾ।
ਹਾਂ, ਆਪਣੇ ਘਰ ਸੁਖੀ ਚਾਹੀਦੀਆਂ।
ਹਾਂ।
ਆਓ ਭਾਈ ਮਿਲ ਜੋ।
ਹੂੰ।
ਰੱਬ ਆਪਣੇ ਘਰੇ ਰਾਜੀ ਰਹਿਣ ਇਹ ਕਰਮਾਂ ਕਰਮਾਂ ਵਾਲੇ।
ਖੁਸ਼ੀ ਖੁਸ਼ੀ ਆਓ, ਖੁਸ਼ੀ ਖੁਸ਼ੀ ਜਾਓ।
ਹੋਰ ਹੋਰ।
ਠੀਕ ਨੀ?
ਬਸ ਇਹ ਹੁੰਦਾ ਮਾਂ ਬਾਪ ਨੂੰ।
ਹੂੰ।
ਕਹਿੰਦੇ ਜਿਹਦੇ ਧੀ ਸੁਖੀ ਉਹਦੇ ਕੁੱਲ ਸੁਖੀ, ਜਿਹਦੀ ਕੀ ਧੀ ਦੁਖੀ ਉਹਦੀ ਕੁੱਲ ਦੁਖੀ।
ਕੁੱਲ ਦੁਖੀ, ਸਹੀ ਗੱਲ ਆ।
ਮੈਂ ਕਹਿ ਦਿੰਦੇ ਆ ਕਹਾਵਤ ਹੈ ਸਿਆਣਿਆਂ ਦੀ।
ਧੀਆਂ ਨੂੰ ਕੋਈ ਨੀ ਦੁੱਖ ਦੇਖਣ ਜਾਂਦਾ ਭਾਈ, ਕੋਈ ਚਾਹੇ ਅਮੀਰ ਆ ਚਾਹੇ ਗਰੀਬ ਆ, ਸਭ ਦੀ ਸੁਖੀ ਬਸੇ।
ਹੂੰ।
ਹਾਂ, ਦੁੱਖ ਨਹੀਂ ਦੇਖ ਹੁੰਦਾ ਭਾਈ
ਹਾਂ,
ਹੂੰ।
ਧੀਆਂ ਦਾ।
ਉਹੀ ਤਾਂ ਹੈ। ਓ ਲੱਡੂ ਓਏ।
ਦੇਖੀ,
ਜਿਹਦੇ ਕੇ ਬੀਤੀ ਵੀ ਹੁੰਦੀ ਬੰਦੇ ਨੂੰ ਆਪਣਾ ਦੁੱਖ ਪਹਿਲਾਂ ਯਾਦ ਆ ਜਾਂਦਾ।
ਦੇਖ, ਬੂਈ ਕਹਿੰਦੀ ਖਿਆਲ ਹੈ ਦੇਖੀ।
ਹਾਂ, ਹਸੂਗੀ ਇਹ ਆ ਦੇ, ਹੱਸਦੀ ਆ।
ਲੈ ਚਿੱਟਾ ਜਿਹਾ
ਹਾਏ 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 ਹਾਏ, ਕਾਂਟ ਹੈ।
ਅੱਖ ਦੇ ਲੈ ਐ ਦੇਖਦੀ ਨਾਲੇ।
ਹਾਂ, ਤੈਨੂੰ ਇੰਨੀ ਦੂਰ ਨਿਗਾਹ ਪੈ ਗਈ ਤੇਰੀ, ਇੰਨੀ ਦੂਰ ਨਿਗਾਹ ਪੈ ਗਈ ਤੇਰੀ।
ਓਏ ਯਾਰ ਹਰ ਗੁਣੇ ਕਰਦੇ, ਉਹ ਕਰਦੇ ਓਏ
ਹਾਂ,
ਲੈ ਮੰਮੀ ਕਿਆ ਕਰਨ ਲੱਗੀ।
ਲੜਦਾ ਨਹੀਂ ਲੜਦਾ
ਕਰਦੀ ਐ।
ਅੱਛਾ।
ਕਰਦੀ ਐ।
ਹਾਂ,
ਹਾਂ।
ਕਰੀ ਪੁੱਤ, ਕਰਦੇ ਤੂੰ ਵੀ, ਤੂੰ ਵੀ ਕਰਦੇ।
ਅੱਲਾ। ਜੀਭ ਕੱਢੂਗੀ, ਦੇਖੀ ਦੇਖੀ ਆ, ਦੇਖੀ
ਕਰਦੇ। ਕਰ।
ਆ ਦੇ।
ਨੂੰ, ਦੇਖੀ ਆਈ, ਦੇਖੀ ਨੂੰ। ਅਰਗੁਣ, ਓ ਅਰਗੁਣ, ਆ ਦੇਖੀ, ਅੱਲਾ ਲਾ ਲਾ ਕਰਦੀ ਆ, ਕਰਦੀ ਵਿੰਦੇ।
ਹਾਂ।
ਹਾਂ, ਕੱਲ ਦੇਖ ਕਰਦੀ ਤੀ ਬਸ ਨਾ।
ਕਰਦੀ ਬਹੁਤ ਸੋਹਣਾ। ਹਾਂ।
ਅੱਛਾ।
ਵੀਡੀਓ ਚ ਹੈਗੀ ਇੱਕ ਚ ਮੈਂ ਕਹਿੰਦੀ।
ਕੱਲ ਮੈਨੂੰ ਕਰਦੀ ਤੀ ਜਦ ਮੈਂ ਆਈ।
ਹਾਂ।
ਆ ਦੇਖ ਪੁੱਤ, ਪੁੱਤ ਕਰੀ। ਓਏ ਓ ਸੋਹਣੀ, ਆ ਦੇਖੀ ਲੋ। ਓਏ, ਉਹ ਦੇਖ ਬੂਈ ਕਰਦੀ।
ਹੁਣ ਨਹੀਂ ਕਰਨਾ ਇਹਨੇ ਲੱਡੂ ਜੀ ਨੇ।
ਅਰਗੁਣ, ਓਏ ਅਰਗੁਣ, ਹੁਣ ਨਹੀਂ ਕਰਦੀ,
ਨਹੀਂ ਕਰਨਾ ਹੁਣ।
ਨਹੀਂ, ਹੁਣ ਨਹੀਂ।
ਕਰਦੀ ਆ ਕੱਲ ਮੰਮੀ ਨੂੰ ਪੁੱਛਿਆ, ਆਪਣੀ ਮੰਮੀ ਨੂੰ ਦਿਖਾਈ ਸੀ ਬਾਹਰ, ਮੰਮੀ ਦੇ ਕਿਆ ਕਰਦੀ ਆ।
ਹੁਣ ਦੇਖ ਲੈ ਗਰਦਨ ਦੇਖ ਲੈ ਘੁੰਮਦੀ।
ਹਾਂ।
ਉਹ ਆ ਮੰਮੀ ਨੂੰ, ਦੂਈ ਨੂੰ।
ਐ ਮਾਲ ਵਾਲਿਆਂ ਨੂੰ।
ਫਿਰ ਐਂ
ਹਾਂ।
ਠੀਕ ਆ।
ਕਰਦੀ ਸੁੱਖੀ ਕਹਿੰਦੀ ਮੰਮੀ ਮੈਂ ਹੋਰ ਰਹਿਣਾ, ਛੁੱਟੀਆਂ ਵੱਧ ਗਈਆਂ ਜੀ ਹੁਣ।
ਹਾਂ।
ਫੇਰ ਮੈਂ ਕਿਹਾ ਚੱਲ ਰਹਿ ਲਾ ਤੇਰਾ ਚੌਰੀ ਪੂਰਾ ਹੋ ਗਿਆ।
ਸੁੱਖੀ ਦਾ ਸਾਨੂੰ ਫਾਇਦਾ ਬਹੁਤ ਆ ਭਾਈ, ਸੁੱਖੀ ਸਾਡਾ ਕੈਮਰਾਮੈਨ ਹੈ।
ਹਾਂ।
ਹੈਂ।
ਕੈਮਰਾਮੈਨ ਵੀ ਆ, ਊਂ ਵੀ ਨਿਆਣੇ ਸਾਂਭ ਲੈਂਦੇ ਭਾਈ ਦੋਵੇਂ।
ਰਮਨ ਮੇਰੀ ਰਹਿ ਕੇ ਵੈਸੇ ਬਹੁਤਾ ਖੁਸ਼ ਹੈ ਨਹੀਂ ਕਿਤੇ ਵੀ ਇੰਨਾ, ਉਹ ਬਸ ਬੜੀ ਆ 3 ਦਿਨ 4 ਦਿਨ, ਉਹਨੂੰ ਨਹੀਂ ਹੈਗਾ।
ਹਾਂ। ਹਾਂ। ਉਹ ਬਿਲਕੁਲ ਸਹੀ ਗੱਲ ਆ। ਹਾਂ।
ਇਹਨੂੰ ਚਾਹੇ ਲੈ ਕੇ ਨਾ ਜਾ,
ਸੁੱਖੀ ਨੂੰ, ਹਾਂ।
ਦੇਖੀ ਗੱਲਾਂ, ਇਹ ਤਾਂ ਗੱਲਾਂ ਸੁਣਦੀ ਆ ਬੂਈ ਦੀਆਂ।
ਉਹਨੂੰ ਚਾਹੇ ਲੈ ਕੇ ਨਾ ਜਾ।
ਹਾਂ। ਸਹੀ ਗੱਲ।
ਮੈਂ ਨਹੀਂ ਤੇਰੇ ਨਾਲ ਗੱਲਾਂ ਕਰਨੀਆਂ, ਮੈਂ ਨਹੀਂ ਗੱਲਾਂ ਕਰਨੀਆਂ, ਤੂੰ ਬਹੁਤ ਖਰਾਬ ਹੋ ਗਿਆ।
ਜੀਭ ਦੇਖੀ ਕੱਢੀ ਜੀਭ।
ਹੋਰ।
ਗੁਰ
ਚਲੋ ਠੀਕ ਆ ਜੀ, ਫਿਰ ਮਿਲਦੇ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਕਰਦੇ ਨਹੀਂ।
ਕਰ ਲਈ ਦੀਦੀ ਨੇ ਪੈਕਿੰਗ, ਚੱਲੇ ਭਾਈ ਇਹ ਆਪਣੇ ਪਿੰਡ ਨੂੰ ਹੈਂ।
ਇਹ ਉਹ ਨਾ ਉਹ ਇਹ ਨਾ।
ਤੇ ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।